ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Bal dairy farm YouTube channel ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵੀਰ ਜੀ ਸ਼ਹਿਰ ਬਟਾਲਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ ਜੀ। ਅੱਜ ਇੱਕ ਵਹਿੜ ਸੇਲ ਲਈ ਹੈ ਜੀ, ਨਵੀਂ ਵੱਛੀ ਹੈ ਜੀ, ਬਿਲਕੁਲ ਨਵੀਂ ਫਰੈਸ਼। ਸੂਆ ਇਹਦਾ ਪਹਿਲਾ ਹੀ ਸੂਣਾ ਜੀ, ਦੰਦਾਂ 'ਚ ਵੱਛੀ ਹੈ। A to Z information ਦਿਆਂਗੇ ਇਹਦੇ ਬਾਰੇ। ਉਸ ਤੋਂ ਪਹਿਲਾਂ ਵੀਰ ਜੀ ਬੇਨਤੀ ਹੈ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨ। ਵੀਰੋ, ਵੱਧ ਤੋਂ ਵੱਧ ਸਪੋਰਟ ਕਰੋ ਚੈਨਲ ਨੂੰ। ਤੇ ਇਹਦੇ ਬਾਰੇ ਵੀਰ ਜੀ ਜਾਣਕਾਰੀ ਤੁਹਾਨੂੰ ਦੇ ਦਿੰਦੇ ਆ ਜੀ। ਸੂਆ ਵੀਰ ਜੀ ਪਹਿਲਾ ਹੀ ਸੂਣੀ ਜੀ, ਇੱਕ ਰੰਗ ਕਾਲੀ ਆ ਵੱਛੀ, ਵੇਖ ਸਕਦੇ, ਫੇਸ ਕੁਆਲਿਟੀ ਦੀ ਚੈੱਕ ਕਰੋ। ਠੰਡੀ ਸੀਲ ਪੂਰੀ ਹੈ ਜੀ, ਰਾਜੀ ਪੂਰੀ ਹੈ ਵੱਛੀ। ਥਣ ਦੀ ਕੁਆਲਿਟੀ ਦੀ ਦੇਖ ਸਕਦੇ ਹੁਣ ਤੋਂ। ਸੂਆ ਅਜੇ ਪਹਿਲਾ ਹੀ ਸੂਣਾ ਵਹਿੜ ਨੇ, ਆ ਦੇਖ ਸਕਦੇ। ਮੂੰਹ ਦੇ ਵਿੱਚੋਂ ਵੀਰ ਜੀ ਦੋ ਦੰਦ ਪਿਓਰ ਆ, ਚੌਕ ਦੇ ਦੰਦ ਚੁੱਕ ਰਹੀ ਹੈ ਵੱਛੀ। ਦੋਂਦੀ ਮੰਨ ਲਓ, ਚੌਗੀ ਮੰਨ ਲਓ, ਬਾਕੀ ਹਾਈਟ ਲੈਂਥ ਇਹਦੀ ਤੁਸੀਂ ਦੇਖ ਸਕਦੇ ਜੇ ਦੂਰ ਤੋਂ। ਬੇਲ ਬੂਲ ਚੰਗੀ ਹੈ ਵੀਰ ਜੀ, ਥਣ ਦੀ ਕੁਆਲਿਟੀ ਵਧੀਆ। ਲੇਵਾ ਦੇ ਸਕਦੇ, ਖੁੱਲਦੀ ਆਉਂਦੀ ਵੈੜੀ। ਆ ਲਓ। ਸੂਆ ਪਹਿਲਾ ਹੀ ਮੂੰਹ ਵੀਰ ਜੀ, ਦੋ ਦੇ ਦੰਦ ਬਰਾਬਰ ਨੇ, ਚੌਕ ਦੇ ਦੰਦ ਚੁੱਕ ਰਹੀ ਆ। ਸੂਆ ਪਹਿਲਾ ਸੂਣੀ ਆ ਵੱਛੀ ਜੀ। ਦਿਨ ਲੈ ਜੂ ਵੀਰ ਜੀ, ਕੋਈ 5-4 ਦਿਨ ਲੈ ਜੂਗੀ। ਆ ਦੇ ਸਕਦੇ ਦੂਰ ਤੋਂ ਇਹਦਾ ਢਾਂਚਾ, ਇਹਦਾ ਬੋਡੀ ਸਟਰਕਚਰ, ਫੇਸ ਕੁਆਲਿਟੀ ਚੰਗੀ ਹੈ ਜੀ। ਉੱਦਾਂ ਵੀਰ ਜੀ ਠੰਡੀ ਸੀਲ ਆ ਪੂਰੀ ਆ ਵੱਛੀ ਵੀ, ਸੀਲ ਸਾਊ ਆ, ਦੇਖ ਸਕਦੇ। ਸਾਹੀਵਾਲ ਠੰਡੀਆਂ ਬਹੁਤ ਘੱਟ ਲੱਭਦੀਆਂ, ਪਰ ਇਹ ਪੂਰੀ ਸੀਲ ਸਾਊ ਆ। ਚੰਗੇ ਦੁੱਧ ਦੀ ਉਮੀਦ ਕਰਦੇ ਆ ਤੋਂ ਪਹਿਲੇ ਸੂਏ ਦੀ ਕੁਆਲਿਟੀ ਦੇ ਸਕਦੇ ਇਹਦੀ। ਲੇਵਾ ਵੀਰ ਜੀ ਖੋਲਦੀ ਹੁੰਦੀ, ਚੰਗਾ ਭਰ ਕੇ ਵੱਛੀ ਸੂਊਗੀ। ਆਹ ਦੇਖ ਸਕਦੇ, ਥਣ ਦੀ ਕੁਆਲਿਟੀ ਇਸ ਸਾਈਡ ਤੋਂ ਵੀ ਦੇਖ ਸਕਦੇ ਵੀਰ ਜੀ, ਬਹੁਤ ਚੰਗਾ ਥਣ, ਮੁੱਠੀ ਦੀ ਚਵਾਈ ਵਾਲਾ ਨਿਕਲੂਗਾ। ਖਾਸ ਗੱਲ ਇਹ ਵੀਰ ਜੀ, ਸਾਹੀਵਾਲ ਠੰਡੀਆਂ ਬਹੁਤ ਘੱਟ ਲੱਭਦੀਆਂ ਜੀ। ਨਵੀਂ ਵੱਛੀ ਆ ਤੇ ਸੀਲ ਸਾਊ ਆ ਪੂਰੀ, ਸੋਹਣੀ ਸੁਨੱਖੀ ਪੂਰੀ ਆ ਜੀ, ਚਮਕ ਦਮਕ ਪੂਰੀ ਆ, ਰਾਜੀ ਆ। ਪਿੰਡਾ ਪੁੰਡਾ ਦੇਖ ਸਕਦੇ ਇਹਦਾ ਪੂਰਾ ਰਾਜੀ ਆ ਵਹਿੜ ਦਾ ਜੀ। ਇਸ ਕੁਆਲਿਟੀ ਦੀ ਚੈੱਕ ਕਰ ਸਕਦੇ ਜੀ। ਖਾਸ ਗੱਲ ਵੀਰ ਜੀ, ਸੀਲ ਸਾਊ ਬਹੁਤ ਨੇ। ਆਹ ਦੇਖ ਸਕਦੇ, ਦੰਦ ਵੀ ਦਿਖਾਲਦੇ ਨੇ ਤੁਹਾਨੂੰ ਜੇ ਦਿਖਾਲਦੀ ਵੱਛੀ ਦਾ। ਥੋੜਾ ਘਬਰਾਉਂਦੀ ਹੈ ਜੀ, ਤੁਹਾਨੂੰ ਕੋਸ਼ਿਸ਼ ਕਰਦਾ ਮੈਂ ਦੰਦ ਦਿਖਾਲਣ ਦੀ। ਆਹ ਦੇਖ ਸਕਦੇ। ਦੋਂਦੇ ਦੇ ਦੰਦ ਬਰਾਬਰ ਕੀਤੇ ਆ ਜੀ ਵੀਰ ਜੀ ਨੇ। ਆਹ ਦੇਖ ਸਕਦੇ। ਦੋਂਦੀ ਮੰਨ ਲਓ, ਚੌਗੀ ਮੰਨ ਲਓ।
ਸੀਲ ਸਾਊ ਪੂਰੀ ਹੈ ਜੀ। ਢਾਂਚਾ ਦੇਖ ਸਕਦੇ, ਦੁੱਧ ਵਾਲਾ ਢਾਂਚਾ ਵੀਰ ਜੀ ਦਾ, ਪਿੱਛੇ ਦੀ ਭਾਰੀ ਆ ਵੱਛੀ। ਆ ਦੇਖ ਸਕਦੇ, ਪਿਛਲੀ ਸਾਈਡ ਤੋਂ ਭਾਰੀ ਹੁੰਦੀ ਜਾਂਦੀ ਆ। ਬਾਕੀ ਥਣ ਹਵਾਨਾ ਦੇਖ ਸਕਦੇ ਇਹਦਾ ਕਿੰਨਾ ਕਿੰਨਾ ਗਾਂਹ ਨੂੰ ਵੀਰ ਜੀ ਲਈ ਫਿਰਦੀ ਆ। ਤੇ ਹਜੇ ਦਿਨ ਪੰਜ ਚਾਰ ਲੈ ਜਾਊਗੀ ਵੱਛੀ, ਪੂਰੀ ਬਣ ਕੇ ਫਸ ਕੇ ਸੂਊਗੀ। ਆ ਦੇਖ ਸਕਦੇ ਚੱਡੇ ਦੀ ਕੁਆਲਿਟੀ ਦੀ। ਆ ਦੇਖ ਸਕਦੇ ਲੇਪਾ ਇਹਦਾ ਕਰਮਾਂ ਵਾਲੀ ਦਾ ਪੂਰਾ ਖੁੱਲ੍ਹ ਕੇ ਵੱਛੀ ਵੀਰ ਜੀ ਆ, ਢਿੱਲਾਂ ਢੁੱਲਾਂ ਕਾਫੀ ਨੇ, ਪੂਰਾ ਭਰ ਕੇ ਵੱਛੀ ਸੂਊਗੀ। ਦੇਖ ਸਕਦੇ। ਕੀਮਤ ਵੀਰ ਜੀ ਦੀ ਬਿਲਕੁਲ ਵਾਜਿਬ ਹੋਊਗੀ। ਰੇਟ ਇਹਦਾ ਫੋਨ ਤੇ ਕਰਾਂਗੇ, ਨੰਬਰ ਆਪਾਂ ਵੀਡੀਓ ਦੇ ਵਿੱਚ ਲਾ ਦਿਆਂਗੇ। ਕਿਸੇ ਵੀਰ ਨੂੰ ਵੀ ਵੈੜ ਪਸੰਦ ਆਉਂਦੀ ਹੈ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦਾ ਵੀਰ ਜੀ। ਦੁੱਧ ਚੰਗਾ ਵੀਰ ਜੀ, 14-15 ਕਿਲੋ ਪਹਿਲੇ ਸੂਏ ਵੈੜ ਕੱਢੂਗੀ। ਸਾਫ ਸੂਫ ਪੂਰੀ ਆ, ਆ ਦੇਖ ਸਕਦੇ। ਸੀਲ ਸਾਊ ਪੂਰੀ ਹੈ ਜੀ, ਕਮੀ ਕੋਈ ਨਹੀਂ ਹੈ, ਰਾਜੀ ਹੈ। ਉੱਤੋਂ ਵੀ ਦੇਖ ਸਕਦੇ ਤੁਸੀਂ, ਸੂਆ ਪਹਿਲਾ ਵਾ, ਪੂਰੀ ਰਾਜੀ ਵੱਛੀ ਹੈ ਜੀ। ਆ ਦੇਖ ਸਕਦੇ ਲੇਵੇ ਦੀ ਕੁਆਲਿਟੀ ਦੀ, ਕੱਲਾ ਕੱਲਾ ਥਣ ਲੱਗਾ ਕੰਨੀਆਂ ਤੇ ਵੈੜ ਨੂੰ ਜੀ। ਚੰਗੇ ਦੁੱਧ ਦੀ ਉਮੀਦ ਕਰਦੇ ਆ ਜੀ, ਦਿਨ ਪੰਜ ਚਾਰ ਲੈ ਕੇ ਚੰਗਾ ਲੇਵਾ ਖੁੱਲ੍ਹ ਕੇ ਸੂਊਗੀ। ਦੋਸਤੋ, ਐਡਰੈਸ ਇੱਕ ਵਾਰੀ ਮੈਂ ਫੇਰ ਕਨਫਰਮ ਕਰਾ ਦੇਣਾ ਜੀ। ਸ਼ਹਿਰ ਆਪਣਾ ਬਟਾਲਾ ਜੀ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ। ਮੋਬਾਈਲ ਨੰਬਰ ਵਿੱਚ ਲਾ ਦੇਣਾ 8360101198। ਇਸੇ ਨੰਬਰ ਤੇ WhatsApp ਚੱਲਦਾ ਵੀਰ ਜੀ। ਕਿਸੇ ਵੀਰ ਨੂੰ ਵੈੜ ਪਸੰਦ ਆਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਜਾਣਕਾਰੀ ਲੈ ਸਕਦਾ। ਰੇਟ ਬਿਲਕੁਲ ਜੈਨੂਅਨ ਹੋਊਗਾ, ਲੇਕਿਨ ਕਰਾਂਗੇ ਫੋਨ ਤੇ। ਕਿਸੇ ਵੀਰ ਨੂੰ ਪਸੰਦ ਹੋਵੇ ਵੀਰ ਜੀ, ਨੰਬਰ ਲਾ ਕੇ ਤੇ ਨੰਬਰ ਤੇ ਸੰਪਰਕ ਕਰ ਸਕਦਾ। ਦੋਸਤੋ, ਵੀਡੀਓ ਨੂੰ ਲਾਸਟ ਤੱਕ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ। ਆਹ ਥਣ ਤੁਹਾਨੂੰ ਫੇਰ ਤੋਂ ਇੱਕ ਵਾਰੀ ਚੈੱਕ ਕਰਵਾ ਦੇਣੇ ਜੀ। ਕੱਲਾ ਕੱਲਾ ਥਣ ਲੱਗਾ ਜੇ ਕਰਮਾਂ ਵਾਲੀ ਨੂੰ, ਆਹ ਦੇਖੋ। ਧੰਨਵਾਦ ਦੋਸਤੋ, ਵੀਡੀਓ ਨੂੰ ਲਾਸਟ ਤੱਕ ਵੇਖਣ ਲਈ। ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। Thank you.